ਭਾਜੀ, ਪੰਜਾਂ ਮਹੀਨਿਆਂ ਦੀ ਗੱਭਣ, ਛੇ ਮਹੀਨੇ ਦੀ।
ਛੇ ਮਹੀਨੇ ਦੇ ਗੱਭਣ?
ਛੇ ਮਹੀਨੇ ਗੱਭਣ ਆ।
ਯਾਨੀ ਦੋ ਜਾਨਾਂ ਹੈ।
ਦੋ ਜਾਨਾਂ ਬਚਾਈਆਂ ਤੁਸੀਂ ਭਾਜੀ।
ਨਹੀਂ ਨਹੀਂ, ਪ੍ਰਮਾਤਮਾ ਬਚਾਉਣ ਵਾਲਾ ਜੀ, ਆਪਣੀ ਕੀ ਔਕਾਤ ਹੈਗੀ ਆ, ਹਨਾ?
ਦੋ ਜਾਨਾਂ ਬਚਾਈਆਂ ਭਾਜੀ।
ਠੀਕ ਹੈ।
ਮੈਂ ਕਿਹਾ ਖੁਸ਼ ਆ ਭਰਾਵਾ, ਤੇ ਉਹ ਜਾਨ ਬਚਾਈ, ਦੋ ਜੀਆਂ ਦੀ ਜਾਨ ਬਚਾਈ, ਇਕੱਲੇ ਦੀ ਨਹੀਂ, ਦੋ ਜੀਆਂ ਦੀ।
ਧੰਨਵਾਦ ਆ, ਪਰਮਾਤਮਾ ਬਚਾਉਣ ਵਾਲਾ।
ਦੋ ਜੀਆਂ ਦੀ।
ਦੋਸਤੋ, ਆਹ ਅੱਜ ਦੇ ਦਿਨ ਦਾ ਆਪਣੇ ਕੋਲੇ ਦੂਜਾ ਕੇਸ ਆ ਜੀ, ਸੇਮ ਡੇ ਦਾ। ਤੇ ਇਹ ਗਾਂ ਨੇ ਕੀ ਹੋਇਆ ਵੀ ਰਾਤ ਨੂੰ ਖੁੱਲ੍ਹ ਕੇ ਕਿਤੇ ਦਾਣਾ ਖਾ ਗਈ ਜ਼ਿਆਦੇ, ਕਣਕ ਪਈ ਸੀ, ਕਣਕ ਖਾ ਗਈ। ਤੇ ਇਹਦੇ ਹਜੇ ਪੇਟ ਦੇ ਵਿੱਚ ਹੀ ਹੈ, ਯਾਨੀ ਕਿ ਉੱਤੋਂ ਭਈਏ ਨੇ ਪਾਣੀ ਪਿਆ ਤਾਂ ਆ ਸਾਰਾ ਇਹਦਾ ਭਰਿਆ ਹੋਇਆ ਰਿਮਨ ਤੇ ਵਿੱਚ ਫੁੱਲ ਗਈ। ਹੁਣ ਇਹ ਆਫ ਫੀਡ ਆ, ਪੱਠੇ ਨਹੀਂ ਖਾਂਦੀ, ਤਿੰਨ ਚਾਰ ਦਿਨ ਹੋ ਗਏ, ਚਾਰ ਪੰਜ ਪੰਜ ਦਿਨ ਹੋ ਗਏ। ਤੇ ਇਹਦੇ ਆਪਾਂ ਸਾਰੇ ਐਫਰਟਸ ਜੋ ਵੀ ਹੈਗੇ ਸੀ ਕਰ ਲਏ ਆ, ਨਹੀਂ ਕੋਈ ਗੱਲ ਬਣੀ। ਤੇ ਲਾਸਟ ਤੇ ਹੁਣ ਆਪਾਂ ਨੂੰ ਬਿਲਕੁਲ, ਕਿਉਂਕਿ ਪੈਪ ਪਾਉਣਾ ਪ੍ਰਾਇਓਰਟੀ ਨਹੀਂ ਹੁੰਦੀ, ਇਹ ਲਾਸਟ ਹੁੰਦਾ ਬਿਲਕੁਲ। ਤੇ ਹੁਣ ਆਪਾਂ ਇਹਦੇ ਪੈਪ ਪਾਵਾਂਗੇ ਤੇ ਇਹਦਾ ਅੰਦਰੋਂ ਪੇਟ ਦਾ ਰਿਊਮਨ ਜਿਹੜਾ ਹੈਗਾ ਉਹ ਸਾਫ਼ ਕਰਾਂਗੇ। ਤੇ ਇਸ ਚੀਜ਼ ਦਾ ਖਿਆਲ ਰੱਖਿਆ ਕਰੋ, ਪਸ਼ੂ ਜਿਵੇਂ ਦਾਣਾ ਦੂਣਾ ਖਾਂਦਾ ਖੁੱਲ੍ਹ ਕੇ, ਹਨਾ, ਤੇ ਇੱਥੇ ਕਿਤੇ ਇਹਨਾਂ ਨੇ ਪਿਆ ਹੋਇਆ ਰੱਖਿਆ ਹੋਇਆ ਸੀ ਦਾਣਾ, ਤੇ ਖੁੱਲ੍ਹ ਕੇ ਤੇ ਖਾ ਗਈ। ਮਾਤੜ ਬੰਦਾ ਵਿਚਾਰਾ ਇਹ, ਤੇ ਆ ਪਸ਼ੂ ਪਸ਼ੂਆਂ ਸਿਰ ਤੇ ਗੁਜ਼ਾਰਾ। ਤੇ ਆਪਾਂ ਕਰਾਂਗੇ ਜੀ ਅੱਜ ਇਹਦਾ। ਵੀਡੀਓ ਸਾਰੀ ਦੇਖੋ, ਸ਼ੇਅਰ ਕਰਿਓ ਵੱਧ ਤੋਂ ਵੱਧ। ਤੇ ਜੇ ਕੋਈ ਹੋਰ ਵੀ ਬੰਨ ਦਾ ਕੇਸ ਆਉਂਦਾ ਕਿਤੇ ਵੀ ਤਾਂ ਫੋਨ ਕਰ ਸਕਦੇ ਹੋ ਮੈਨੂੰ, ਬਿਲਕੁਲ ਜਿੰਨੀ ਹੋ ਸਕੇ ਪੋਸੀਬਲ ਮਦਦ ਕੀਤੀ ਜਾਊਗੀ ਜੀ। ਠੀਕ ਹੈ ਜੀ, ਬਣੇ ਰਹੋ ਵੀਡੀਓ 'ਚ। ਬਣਾ ਆਉਂਦੀ ਹੈ ਭਾਈ ਸਮੈਲ?
ਬਿਲਕੁਲ।
हाँ यार, बनेगा वो तुम पत्थर आदमी तो बैठे हम कि
ਇਹਨੂੰ ਪੈਰ ਫੜ ਕੇ ਥੱਲੇ ਕਰਕੇ, ਥੱਲੇ ਕਰਕੇ, ਥੱਲੇ ਕਰਕੇ, ਥੱਲੇ ਕਰਕੇ, ਮੂੰਹ ਥੱਲੇ ਕਰ ਲੈਣਾ, ਮੂੰਹ ਨੀਚੇ, ਹੋਰ ਨੀਚੇ, ਮੂੰਹ ਮੂੰਹ ਨੀਚੇ, ਮੂੰਹ ਨੀਚੇ।
रोटी रोटी बाहर हो जाए। और जबान पे अंगूठा लाए हैं, जबान पे अंगूठा लाए हैं तुम।
ਛੱਡ ਦੇ, ਛੱਡ ਦੇ, ਜ਼ਬਾਨ ਦੀ ਨੀ ਕੋਈ ਲੋੜ, ਛੱਡ ਦੇ ਬਸ।
कोई नहीं, कोई नहीं। गर्म
ਭਾਜੀ, ਹੈਗਾ ਸਿੱਧਾ ਪੇੜਾ ਹੀ ਆ, ਪੇੜਾ। ਇਹਨੇ ਦੋ ਵੀਹ ਕਿਲੋ ਪੇੜਾ ਖਾਧਾ ਇਹਨੇ ਭਾਜੀ।
ਵੀਹ ਕਿਲੋ ਦਾ ਵੀਹ ਕਿਲੋ ਨਿਕਲੂਗਾ ਹੁਣ। ਵੀਹ ਕਿਲੋ ਦਾਣੇ ਖਾਦੇ ਆ।
ਵੀਹ ਕਿੱਲੇ ਨੇ ਇਹਨੇ ਨਾ ਜਿਹੜਾ ਦਲੀਆ ਉਹ ਖਾਧਾ ਜੀ।
ਹੂੰ ਆ ਵੀਹ ਦਾ ਵੀਹ ਨਿਕਲੂਗਾ। ਇਸ ਤਰ੍ਹਾਂ ਵੀਡੀਓ ਸਹੀ ਬਣਾਈ ਹੈ।
ਉਹਦੇ ਘਰ ਦੀ ਬਹਿੜ ਆ। ਹਾਂ, ਆ ਜੀ ਪੈਣ ਦੇ ਪਿੱਛੇ।
ਮੇਰਾ ਪੁੱਤ ਨਾ, ਮੇਰਾ ਸ਼ੇਰ ਬੱਬੂ। ਭਾਜੀ, ਇਹ ਜ਼ਹਿਰ ਬਣ ਜਾਣੀ ਦੋ ਦਿਨਾਂ ਤੱਕ।
हाँ।
ਇੱਥੇ ਆ ਕੇ ਕਰ।
ਨਹੀਂ ਭਾਜੀ,
ਹੂੰ
ਦੋ ਦਿਨ ਤੱਕ ਜ਼ਹਿਰ ਬਣਨੀ ਪੂਰੀ।
ਉਹ ਤਾਂ ਵੀਡੀਓ ਬਣਾਉਣੀ ਆਉਂਦੀ ਹੈ ਨਾ ਤੈਨੂੰ।
हम्म।
ਵਾਈਡ ਐਂਗਲ ਤੇ ਨਾ ਸਾਰੀ ਹੋਣੀ ਇਹਦੀ ਵੀਡੀਓ, ਵਧੀਆ ਹੋਣੀ।
वीडियो फिर देख के बढ़िया बनाओ फिर पानी पूनी सारे कुछ गाय पूरा वीडियो जैसे खड़े होकर सारे मैंने आने आने कर दो।
ਉੱਤੇ ਬਸ ਨਹੀਂ ਹੁਣ ਤੇਰੀ ਵਾਰੀ। ਉਹ ਮੈਂ ਤਾਂ ਮੁੰਡੇ ਦਾ ਰੋ ਰੋ ਕੇ ਬੁਰਾ ਹਾਲ ਸੀ ਛੋਟੇ ਦਾ।
डॉक्टर डॉक्टर मोबाइल पे दिखाई नहीं पड़ता तुम्हारे?
ਐ ਡਾਕਟਰ ਸਾਹਿਬ, ਛੋਟੇ ਮੁੰਡੇ ਦਾ ਰੋ ਰੋ ਬੁਰਾ ਹਾਲ ਆ।
मोबाइल दिखाई पड़ता मोबाइल पे?
ਆ ਕੇ ਭਾਈ ਤੜਕੇ ਨੂੰ ਉੱਠਦਾ।
ਬੈਕ ਫੜ ਕੇ ਰੱਖੀ ਇਹ ਇਹਨੂੰ ਨਾ ਅੰਦਰੋਂ ਵੀਹ ਕਰ ਦੇ, ਵੀਹ ਵੀਹ ਕਰੀ ਬਸ ਬੈਕ ਕਰਕੇ।
अच्छा।
ਪ੍ਰਤਾਪ ਸਹੀ ਹੋ ਜਾਣੀ ਹੁਣ, ਆ ਜਾ ਆ ਜਾ। ਉਹ ਦੇਖ ਨਹੀਂ ਹੁੰਦਾ ਤੋਂ ਦੇ
ਚਲੋ ਕੋਈ ਨਹੀਂ, ਬੱਚਿਆਂ ਵਾਲਾ ਸ਼ੁਕਰ ਪਾਉਂਦੇ ਨਹੀਂ ਹੁੰਦਾ।
ਬੱਚਿਆਂ ਇਹ ਇਹਦੇ ਨਾਲ ਹੀ ਬੜੀ ਹੈ ਨਾ,
और डॉक्टर को
ਹੂੰ
ਜਿੰਨੀ ਕੁ ਉਮਰ ਉਹਦੀ ਉਨੀ ਕੁ ਇਹਦੀ ਹੈ।
डॉक्टर
ਅੱਛਾ, ਗਾਂ ਦੀ ਤੇ ਤੁਹਾਡੇ ਬੱਚੇ ਦੀ ਇੱਕੋ ਜਿਹੀ ਉਮਰ ਹੈ?
ਹਾਂ ਹਾਂ, ਇੱਕ ਉਮਰ ਹੈ।
ਅੱਛਾ ਅੱਛਾ ਅੱਛਾ, ਠੀਕ ਹੈ, ਫਿਰ ਮੋਹ ਪਿਆਰ ਹੁੰਦਾ।
प्यार पसंद का बहुत है बहुत
ਅੱਜ ਦੂਜਾ ਕੇਸ ਅੱਜ ਦੇ ਦਿਨ ਦਾ ਤੇ ਦੋ ਹੋਰ ਆ ਹਜੇ ਅੱਜ ਦੇ ਦਿਨ ਦੇ, ਚਾਰ ਆ ਇੱਕ ਦਿਨ ਦੇ।
हाँ।
ਇਹ ਭਾਜੀ ਇਹ ਪ੍ਰੋਬਲਮ ਚਲੋ ਇਹ ਤਾਂ ਆਪਣੇ ਇਦਾਂ ਇਹਨਾਂ ਆ ਗਈ ਆ, ਮਤਲਬ ਕਿ ਨਾ
ਬਸ ਉਹ ਤਾਂ ਤੂੜੀ, ਨਵੀਂ ਤੂੜੀ ਦੀ ਵਜ੍ਹਾ ਨਾਲ ਬੰਨ ਪਏ ਹੋਏ ਆ ਉਹਨਾਂ ਪਸ਼ੂਆਂ ਨੂੰ।
ਤੂੜੀ ਦੀ ਵਜ੍ਹਾ ਨਾਲ ਵੀ ਹੁੰਦੀ ਹੈ ਨਾ।
ਹਾਂ,
ਅੱਛਾ, ਤੂੜੀ ਦੇ ਵਿੱਚ ਸੈਲਡ ਮਿਲਾ ਕੇ ਖਿਲਾਈਏ ਜੇ ਥੋੜਾ ਮਿੱਠਾ ਸੋਡਾ ਨਾਲ, ਹੈ ਨਾ।
ਮਿੱਠਾ ਸੋਡਾ ਜ਼ਰੂਰ ਦਿਓ। ਹੂੰ
ਇਹਦਾ ਭਾਜੀ ਇਹ ਮਤਲਬ ਇਹ ਗੱਭਣ ਪਸ਼ੂ ਨਾਲ ਕੋਈ ਫਰਕ ਨਹੀਂ ਹੁੰਦਾ, ਪੇਟ ਸਾਫ਼ ਰਹਿੰਦਾ ਨਾਲ, ਹੈ ਨਾ।
ਕੋਈ ਫਰਕ ਨਹੀਂ ਹੁੰਦਾ। ਬਿਲਕੁਲ।
ਆਹ ਦੇਖੋ, ਤੁਹਾਨੂੰ ਮੈਂ ਦਿਖਾਵਾਂ ਕੀ ਨਿਕਲਦਾ।
हाँ भाई।
ਆ ਕੀ ਹੈ? ਤੂੜੀ ਹੋਈ ਹੈ ਸਾਰੀ।
हाँ, वीडियो पे डॉक्टरों के फोटो आवे भी थी। मोबाइल के कैमरा दूसरे पास है, डॉक्टर के फोटो कोई नहीं है।
ਨਹੀਂ ਨਹੀਂ, ਕੋਈ ਨਹੀਂ, ਹੁਣ ਹੋ ਗਿਆ।
है
ਚਲੋ, ਹੁਣ ਸਾਫ਼ ਹੋ ਗਿਆ।
बहुत बड़ी आपके
ਫੇਰ
ਹੋ ਗਿਆ, ਫੇਰ ਹੋ ਗਿਆ।
ਇਹ ਤਾਂ ਬਹੁਤ ਵਧੀਆ।
बड़ी पशु बहुत है। गाय बोलते हैं वो कि ज़्यादा है पैसा।
ਤੇ ਨਾਲੀ ਦੇਖ ਭਰੀ ਜਾਂਦੀ ਸਾਰੀ ਨਾਲੀ ਦੀ।
हाँ, दोनों मोटर चल रही हैं। ये वो मोटर चलते।
ਮੋਟਰਾਂ ਹੀ ਆ, ਮੋਟਰ ਨਾਲ ਉਹਨੇ ਮੋਟਰ ਦਾ ਪ੍ਰੈਸ਼ਰ ਹੈ, ਉਸ ਤੋਂ ਜ਼ਿਆਦਾ ਪ੍ਰੈਸ਼ਰ ਹੈ ਇਹਦਾ।
ਬਰੋਬਰ ਨਾਲ ਉਹ ਤੋਂ ਜ਼ਿਆਦਾ ਪ੍ਰੈਸ਼ਰ ਭਾਈ ਇਹਦੇ, ਉਹ ਤੋਂ ਜ਼ਿਆਦਾ ਪ੍ਰੈਸ਼ਰ ਇੱਧਰ।
ਹੂੰ
ज़्यादा प्रेशर।
ਤੇ ਗਾਂ ਕਿੰਨੀ ਤੰਗ ਹੋਊਗੀ।
ਬਹੁਤ ਢਿੱਡ ਦੇਖੋ ਬਹਿ ਗਿਆ।
ਉਹੀ ਗੱਲ ਭਾਜੀ, ਮੈਂ ਕਹਿੰਦਾ ਕੁਛ ਇਹਨੇ ਖਾਦਾ ਕੁਛ ਨਹੀਂ।
ਉਧਰ ਨੂੰ ਕਰੀ ਕੈਮਰਾ, ਢਿੱਡ ਵੱਲ ਨੂੰ,
अरे भाई,
ਆ ਵੇ ਗਾਂ ਕਿੱਥੇ ਸੀਗੀ ਪਹਿਲਾਂ।
ਢਿੱਡ ਵੱਲ ਨੂੰ ਕਰੀ ਕੈਮਰਾ ਉਧਰ ਨੂੰ।
ਆ ਆ ਮੇਰਾ ਪੁੱਤ ਸਾਰਾ ਕੁਝ ਪੈ ਗਿਆ, ਖਾਦਾ ਕੁਛ ਨਹੀਂ ਗਾ।
ਆ ਬਹਿ ਗਈ ਸਾਰਾ ਢਿੱਡ ਬਹਿ ਗਿਆ। ਲੈ ਇੱਧਰ ਨੂੰ ਲੈ,
थोड़ी आएगी तो करके तो बस।
ਇੱਧਰ ਨੂੰ ਰੱਖ, ਇੱਧਰ ਨੂੰ ਵਧੀਆ।
मैं कल दिखाया नहीं जी मोबाइल दुकान से कि देखा डॉक्टर कितना काट रहा है। अपनी सही बढ़िया फर्स्ट क्लास।
ਭਾਜੀ ਪੰਜਾਂ ਮਹੀਨਿਆਂ ਦੀ ਗੱਭਣ, ਛੇ ਮਹੀਨਿਆਂ ਦੀ, ਛੇ ਮਹੀਨੇ ਗੱਭਣ ਹੈ।
ਛੇ ਮਹੀਨੇ ਦੇ ਗੱਭਣ, ਯਾਨੀ ਦੋ ਜਾਨਾਂ ਹੈ।
ਦੋ ਜਾਨਾਂ ਬਚਾਈਆਂ ਤੁਸੀਂ ਭਾਜੀ,
दो जाने हैं जी।
ਨਹੀਂ ਨਹੀਂ, ਪ੍ਰਮਾਤਮਾ ਬਚਾਉਣ ਵਾਲਾ ਜੀ, ਆਪਣੀ ਕੀ ਔਕਾਤ ਹੈਗੀ ਆ, ਹਨਾ।
नहीं बताए आप।
ਦੋ ਜਾਨਾਂ ਬਚਾਈਆਂ ਭਾਜੀ।
अब मोटर का पानी सामने बनी, मोटर चल रही है। ये गाय के डॉक्टर के सब कुछ बहुत देखिए करी तो का
ਦੋ ਦੀ ਭਾਜੀ, ਤਿੰਨ ਦੀ। ਮੇਰਾ ਮੁੰਡਾ ਹੈ ਨਾ ਛੋਟਾ ਨਾ, ਉਹਦੀ ਉਹਦੀ ਵੀ ਤੇ ਚਾਰ ਪਾਸੇ ਮੇਰਾ ਤਕਲੀਫ ਦੇਖਣੀ ਵੀ ਭੱਜ ਗਿਆ ਬੜੇ।
ਹੂੰ
अब गाय बड़ी बढ़िया तो पशु बहुत देखे हुए है लेकिन जाने
ਆ ਕਈ ਪਸ਼ੂ ਤੰਗ ਬਹੁਤ ਕਰਦੇ ਆ, ਬੰਨ ਖੋਲਣ ਲੱਗੇ।
देखो मारा भी तंग।
ਇਹ ਤਾਂ ਬਿਲਕੁਲ ਖੜੀ ਹੈ ਵਿਚਾਰੀ।
हाँ हाँ, लप्पी बात बंदे हमको बिल्कुल खड़ी है लप्पी बात। तो हर चीज बड़ा दिख जाएगा। होगा चंगा तो खाना पीना तो
ਆ ਮੇਰਾ ਪੁੱਤ ਮੈਂ ਖੜਾ ਨਾ, ਉਹਨੇ ਇਹਨੂੰ ਹੈ ਹੀ ਨਹੀਂ ਕੋਈ ਇੱਧਰ। ਥੱਲੇ ਹਾਂ ਮੇਰਾ ਸ਼ੇਰ, ਹਾਂ ਮੇਰਾ ਪੁੱਤ।
बस बस बस, थोड़ा पेट भरा के बढ़िया।
ਦਲੀਆ ਨੂੰ ਤਾਂ ਸੁਣ ਗਿਆ ਜਿਹੜਾ ਘਾਹ ਫੂਸ ਆ ਉਹ ਇੱਥੇ ਹੀ ਹੈ ਨਾ।
ਹੂੰ
ਇੱਕ ਤਾਂ ਹੀ ਗੱਲ ਸੀ ਭਾਜੀ, ਗਾਈਆਂ ਖੁੱਲੀਆਂ ਦੋ, ਇਹਨੇ ਦੱਸਿਆ ਨਹੀਂ ਮੈਨੂੰ ਬਾਅਦ ਚ, ਇਹ ਕਿਤੇ ਨਾ ਖਾ ਕੇ ਬਹਿ
ਹੂੰ
ये अपने अपने कितने जाके बैठे
ਗਈ। ਜਦੋਂ ਕੱਲ ਨਾ ਜਦੋਂ ਆਪਣੇ ਤੁਹਾਡੇ ਸਾਹਮਣੇ ਇਹਨੇ ਬੋਕ ਕੀਤੀ ਹੈ ਨਾ, ਇਹਨੇ ਮੁੜ ਕੇ ਧੋਤਾ, ਇਹਨੇ ਫੇਰ ਸੋਚਿਆ, ਕਹਿੰਦਾ ਭਾਜੀ ਉਧਰਲੀ ਗਾਂ ਨੇ ਕੁਛ ਨਹੀਂ ਕੀਤਾ ਗੋਹੇ ਦੇ ਵਿੱਚ, ਇਹ ਦਲੀਆ ਖਾ ਗਈ ਸਾਰਾ।
ਹੂੰ ਹੂੰ।
ਆ ਪੇੜਾ ਇੱਥੇ ਪਿਆ ਹੁੰਦਾ ਡਰਮ 'ਚ।
ਜੱਗ ਦਿਓ ਜੀ ਕੋਈ ਭੈਣ ਜੀ, ਜੱਗ ਦਿਓ ਕੋਈ ਜੱਗ।
ਜੱਗ ਜੱਗ ਲਿਆ।
गाय गाय परेशान हो गई,
ਬੱਚਾ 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 ਅੰਦਰ ਹਿੱਲਣ ਲੱਗ ਪਿਆ।
वो सांस नहीं ले पाता जगह में
ਹਾਂ ਗੁਰਿੰਦਰ,
ਆ ਇੱਧਰ
ਪਿੰਡ ਦੇ ਵਿੱਚ ਐਂਟਰ ਕਰਕੇ ਨਾ ਇੱਧਰ ਸੰਗੀਪੁਰ ਸਾਈਡ ਤੋਂ।
ਚੱਲ ਘਰ
ਬਸ ਬਸ ਬੰਦ ਕਰ ਲਓ।
ਹੁਣ ਉਧਰੋਂ ਦੁਕਾਨ ਤੋਂ ਪੁੱਛ ਲੈ ਦੀਪੇ ਤੋਂ ਆ ਕੇ।
ਹੈਲੋ।
गाय के चक्कर से अपन कुछ बहुत देखिए कहीं तो कर
ਦੋ ਦਿਨ ਭਾਜੀ ਤਿੰਨ ਹੀ ਮੇਰਾ ਮੁੰਡਾ ਹੈ ਨਾ ਛੋਟਾ ਨਾ, ਉਹਦੀ ਉਹਦੀ ਵੀ ਅੱਧੀ ਜਾਨ ਵਾਸਤੇ ਜਿਹੜਾ ਤਕਲੀਫ ਦੇਖਣੀ ਵੀ ਭੱਜ ਗਿਆ ਬਣੇ।
ਹੂੰ।
हम गाय बड़ी देखी तो पशु बहुत देखे हुई है, लेकिन जान
ਹਾਂ, ਕਈ ਪਸ਼ੂ ਤੰਗ ਬਹੁਤ ਕਰਦੇ ਆ ਬੰਨ ਖੋਲਣ ਲੱਗੇ।
देखो मारा भी तंग हाँ हाँ लपटी बात बंदे अंगों बिल्कुल खड़ी है लपटी बात तो हर चीज बड़ा विज्ञान है।
ਇਹ ਤਾਂ ਬਿਲਕੁਲ ਖੜੀ ਹੈ ਵਿਚਾਰੀ ਵਿਚਾਰੀ।
हो गया चंगा तो खाना पीना तो
ਆ ਮੇਰਾ ਪੁੱਤ, ਮੈਂ ਖੜਾ ਨਾ, ਉਹਨੇ ਕਿਹਨੂੰ ਹੈ ਹੀ ਨਹੀਂ ਕੋਈ ਇੱਧਰ ਥੱਲੇ ਹੀ ਹੈ।
ਨਾ ਮੇਰਾ ਸ਼ੇਰ, ਨਾ ਮੇਰਾ ਪੁੱਤ।
बस बस बस, खड़ा के
ਦਲੀਆ ਅੰਦਰ ਫੁੱਲ ਗਿਆ ਜਿਹੜਾ ਘਾਹ ਫੂਸ ਆ ਉਹ ਇੱਥੇ ਹੀ ਹੈ ਨਾ।
ਹੂੰ
ਇੱਕ ਤਾਂ ਹੀ ਗੱਲ ਹੋਈ ਭਾਜੀ, ਗਾਈਆਂ ਖੁੱਲੀਆਂ ਦੋ, ਇਹਨੇ ਦੱਸਿਆ ਮੈਨੂੰ ਬਾਅਦ ਚ, ਇਹ ਕਿਤੇ ਨਾ ਖਾ ਕੇ
ਹੂੰ
ये अपने अपने जगह जाके बैठ गई।
ਬਹਿ ਗਈ। ਜਦੋਂ ਕੱਲ ਨਾ ਜਦੋਂ ਆਪਣੇ ਤੁਹਾਡੇ ਸਾਹਮਣੇ ਇਹਨੇ ਮੋਕ ਕੀਤੀ ਹੈ ਨਾ, ਇਹਨੇ ਮੁੜ ਕੇ ਧੋਤਾ, ਇਹਨੇ ਫੇਰ ਸੋਚਿਆ, ਕਹਿੰਦਾ ਭਾਜੀ ਉਧਰਲੀ ਗਾਂ ਨੇ ਕੁਛ ਨਹੀਂ ਕੀਤਾ ਗੋਹੇ ਦੇ ਵਿੱਚ, ਇਹ ਦਲੀਆ ਖਾ ਗਈ ਸਾਰਾ।
ਹੂੰ ਹੂੰ।
ਆ ਪੇੜਾ ਇੱਥੇ ਪਿਆ ਹੁੰਦਾ ਡਰਮ 'ਚ।
ਜੱਗ ਦਿਓ ਜੀ ਕੋਈ ਭੈਣ ਜੀ, ਜੱਗ ਦਿਓ ਕੋਈ ਜੱਗ।
ਜੱਗ ਜੱਗ ਲਿਆ।
गाय गाय परेशान हो गई,
ਬੱਚਾ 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 ਅੰਦਰ ਹਿੱਲਣ ਲੱਗ ਪਿਆ।
वो सांस नहीं लेता होता जगह में
ਹਾਂ ਸੁਰਿੰਦਰ,
ਮੈਂ ਕਿਹਾ ਇੱਧਰ
ਹਾਂਜੀ, ਪਿੰਡ ਦੇ ਵਿੱਚ ਐਂਟਰ ਕਰਕੇ ਨਾ ਇੱਧਰ ਸੰਗੀਪੁਰ ਸਾਈਡ ਤੋਂ ਬਸ ਬਸ ਬੰਦ ਕਰ ਲਾ।
ਚੱਲ ਘਟਨਾ ਉਹਨੇ ਉਹਦੇ ਦੁਕਾਨ ਤੋਂ ਪੁੱਛ ਲੈ ਦੀਪੇ ਤੋਂ ਜਾ ਕੇ।
ਹੈਲੋ
ਤੂੜੀ ਤੇ ਭਾਜੀ ਉਹਦੇ ਵਿੱਚ ਪੇੜੇ ਦੇ ਵਿੱਚ ਸੀਗੀ ਜਾਂ ਕੱਚਾ ਵੀ ਲਾ ਲਓ, ਸਭ ਕੁਝ ਵਿੱਚ ਹੀ ਅੜ ਗਿਆ ਨਾ।
ਆਹੋ, ਤੂੜੀ ਦਲੀਆ ਸਾਰਾ ਕੁਝ।
ਇਹ ਦੋ ਦਿਨ ਉਹਦੇ ਬਸ ਹੋ ਰਹੇ ਜਾਂਦਾ ਨਾ ਤੇ ਮੇਰੇ ਗਾਂ ਮਰ ਗਈ ਸੀ। ਭਾਜੀ ਮੈਂ ਤਾਂ ਇੰਨਾ ਅੱਗੇ ਥੱਲੇ ਲੱਗਾ ਨਾ, ਇੱਕ ਬੈਠ ਤੇ ਪਰੀਆਂ ਸੀ ਜਾਂਦੀ ਇੱਥੋਂ ਨਾ ਤੜ ਗਈ ਤੇ ਫਿਰ ਪਾੜ ਗਿਆ ਉਹ ਮਰ ਗਈ।
ਸੁਰਿੰਦਰ, ਚੱਕੀ ਮਾੜਾ ਫੜ ਕੇ ਐਵੇਂ ਬੰਦ ਹੀ ਹੋ। ਫੋਟੋ ਲਈਏ ਇੱਕ,
ਹਾਂਜੀ।
ਫੋਟੋ ਮੈਂ ਲਈਏ ਇੱਕ। ਚੱਲ ਕੋਈ ਨਹੀਂ, ਉਹ ਬਣ ਗਈ। ਠੀਕ ਹੈ,
ਮੈਂ ਕਿਹਾ ਖੁਸ਼ ਆ ਭਰਾਵਾ, ਤੇ ਉਹ ਜਾਨ ਬਚਾਈ, ਦੋ ਜੀਆਂ ਦੀ ਜਾਨ ਬਚਾਈ, ਇਕੱਲੇ ਦੀ ਨਹੀਂ, ਦੋ ਜੀਆਂ ਦੀ,
ਧੰਨਵਾਦ ਜੀ। ਆ ਪਰਮਾਤਮਾ ਬਚਾਉਣ ਵਾਲਾ।
ਦੋ ਜੀਆਂ ਦੀ, ਦੋ ਜੀਆਂ ਦੀ ਕੀ, ਤੀਜਾ ਮੇਰਾ ਬੱਚਾ ਵੀ ਹੈ ਨਾਲ ਜਿਹੜਾ ਇੰਨਾ ਕਰਦਾ ਇੰਨਾ।
ਅੱਜ ਆਪਣੇ ਸਾਥੀ ਹੈਗੇ ਆ ਜੀ ਵੈਟਰਨਰੀ ਇੰਸਪੈਕਟਰ ਸੁਰਿੰਦਰ ਸਿੰਘ ਫਿਰੋਜ਼ਪੁਰ ਤੋਂ। ਠੀਕ ਹੈ ਸੁਰਿੰਦਰ ਜੀ।
ਤੇਰੀ ਇਹ ਜਾਨ ਨਹੀਂ ਸੀ।